ਗੁਰਦਾਸਪੁਰ ਦੇ ਕੇਸ਼ਵਪੁਰ ਛੰਭ, ਜੋ ਕਿ ਵਿਦੇਸ਼ੀ ਪੰਛੀਆਂ ਦੀ ਆਮਦ ਦੇ ਕਾਰਨ ਮਸ਼ਹੂਰ ਹੈ, ਇੱਥੇ ਸਰਦੀਆਂ ਸ਼ੁਰੂ ਹੁੰਦਿਆਂ ਹੀ ਹਜ਼ਾਰਾਂ ਮੀਲ ਲੰਮੀ ਉਡਾਰੀ ਭਰ ਕੇ ਵਿਦੇਸ਼ਾਂ ਤੋਂ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਵਾਈਲਡ ਲਾਈਫ ਅਧਿਕਾਰੀ ਜਿਨ੍ਹਾਂ ਦਾ ਕਹਿਣ ਮੁਤਾਬਕ ਕੁਝ ਦੇਸ਼ਾਂ ਦੇ ਵਿੱਚ ਇੰਨੀ ਦਿਨੀ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਮੌਸਮ ਤੇ ਖੁਰਾਕ ਬੱਚਿਆਂ ਦੇ ਅਨੁਕੂਲ ਨਹੀਂ ਰਹਿੰਦੀ, ਜਿਸ ਦੇ ਚੱਲਦਿਆਂ ਪੰਛੀ ਇੱਕ ਚੰਗੇ ਮੌਸਮ ਤੇ ਖੁਰਾਕ ਦੀ ਭਾਲ ਦੇ ਵਿੱਚ ਹਜ਼ਾਰਾਂ ਮੀਲ ਲੰਮੀ ਉਡਾਰੀ ਭਰਦੇ ਨੇ। ਤੇ ਕੇਸ਼ਵਪੁਰ ਛੰਭ, ਜੋ ਕਿ ਕੁਦਰਤੀ ਤੌਰ ਤੇ ਅੱਠ ਸੌ ਗਿਆਰਾਂ ਏਕੜ ਦੇ ਵਿੱਚ ਫੈਲੀ ਹੋਈ ਹੈ, ਸਰਦੀਆਂ ਸ਼ੁਰੂ ਹੁੰਦੇ ਇੱਥੇ ਵਿਦੇਸ਼ੀ ਪੰਛੀਆਂ ਦੀ ਆਮਦ ਦੇ ਕਾਰਨ ਰੌਣਕਾਂ ਸ਼ੁਰੂ ਹੋ ਜਾਂਦੀਆਂ ਨੇ। ਵਾਤਾਵਰਣ 'ਚ ਚਾਰੋਂ ਪਾਸੇ ਪੰਛੀਆਂ ਦੀ ਚਹਿਚਹਾਹਟ ਹੀ ਸੁਣਾਈ ਦਿੰਦੀ ਹੈ। ਸਰਦੀਆਂ ਦੀ ਸ਼ੁਰੂਆਤ ਦੇ ਵਿੱਚ ਇਹੀ ਢਾਈ ਹਜ਼ਾਰ ਦੇ ਕਰੀਬ ਵਿਦੇਸ਼ੀ ਵੱਖ-ਵੱਖ ਕਿਸਮਾਂ ਦੇ ਪੰਛੀ ਇੱਥੇ ਆ ਜਾਂਦੇ ਨੇ ਤੇ ਇਸ ਵਾਰ ਵੀ ਆ ਚੁੱਕੇ ਨੇ। ਉਮੀਦ ਜਤਾਈ ਜਾ ਰਹੀ ਹੈ ਕਰੀਬ ਇੱਕ ਮਹੀਨੇ ਤੱਕ ਵੀਹ ਹਜ਼ਾਰ ਦੇ ਕਰੀਬ ਪੰਛੀ ਪਹੁੰਚ ਜਾਣਗੇ ਤੇ ਉਸ ਵੇਲੇ ਭਰਪੂਰ ਰੌਣਕਾਂ ਵੇਖਣ ਨੂੰ ਮਿਲਣਗੀਆਂ।
ਮੋੜੋ। ਹਾਂਜੀ।
ਮੇਰਾ ਨਾਮ ਮਨਵੀਰ ਸਿੰਘ ਹੈ ਜੀ। ਮੈਂ ਇੱਥੇ ਫੋਰੈਸਟ ਡਿਪਾਰਟਮੈਂਟ 'ਚ ਵਾਈਲਡ ਲਾਈਫ 'ਚ ਇੱਥੇ ਨਿਯੁਕਤ ਹਾਂ ਇੰਚਾਰਜ। ਇਹ ਕੇਸ਼ੋਪੁਰ ਹੈ ਜੀ, ਇੱਥੇ ਕਮਿਊਨਿਟੀ ਰਿਜ਼ਰਵ, ਇਹ ਟੋਟਲ ਪੰਜ ਪਿੰਡਾਂ ਦੀ ਪੰਚਾਇਤ ਆ ਤੇ ਕੁਝ ਅੱਠ ਸੌ ਪੰਜਾਹ ਏਕੜ ਰਕਬਾ ਟੋਟਲ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ ਤੇ ਕ- ਤਕਰੀਬਨ ਸੌ ਪਲੱਸ ਕਿਸਮ ਦੇ ਅ, ਪੰਛੀ ਇੱਥੇ ਜਿਹੜੇ ਆ ਜਾਂਦੇ ਆ ਤੇ ਕੋਈ ਪਚਾਸੀ ਸੌ ਤੋਂ ਨੌ ਹਜ਼ਾਰ ਤੱਕ ਪੰਛੀ ਪੁੱਜ ਚੁੱਕੇ ਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਪਿੱਛੇ। ਤੇ ਬਹੁਤ ਵਧੀਆ ਆ ਟੂਰਿਜ਼ਮ ਸਾਈਟ ਆ। ਜ਼ਰੂਰ ਬੱਚਿਆਂ ਨੂੰ ਅਸੀਂ ਸਕੂਲਾਂ ਵਾਲਿਆਂ ਨੂੰ ਕਹਿੰਦੇ ਆ ਕਿ ਇੱਥੇ ਆਓ, ਬੱਚਿਆਂ ਨੂੰ ਜਾਗਰੂਕ ਕਰੋ ਮਾਈਗ੍ਰੇਟਿਡ ਬਰਡਸ ਬਾਰੇ।
ਇਹ ਮਾਈਗ੍ਰੇਟਡ ਬਰਡਸ ਜਿਹੜੇ ਆ, ਇਹ ਟੋਟਲ ਲਗਭਗ ਤੇਤੀ ਕੰਟਰੀਆਂ ਤੋਂ ਇੱਥੇ ਆਉਂਦੇ ਆ, ਜਿੱਦਾਂ ਕਿ ਅਫਗਾਨਿਸਤਾਨ, ਤਿੱਬਤ, ਰਸ਼ੀਆ, ਸਾਈਬੇਰੀਆ। ਉੱਧਰਲੀ ਸਾਈਡ 'ਤੇ ਜਦੋਂ ਠੰਡ ਹੋ ਜਾਂਦੀ ਆ, ਬਰਫ਼ ਪੈ ਜਾਂਦੀ ਆ, ਪੰਛੀ ਇੱਧਰ ਆ ਜਾਂਦੇ ਆ। ਅਤੇ ਕਾਫੀ ਪੰਛੀ ਨੇ, ਜਿੱਦਾਂ ਤੁਸੀਂ ਵੇਖ ਸਕਦੇ ਹੋ।
ਇਹ ਇਹ ਜਿਹੜੇ ਪੰਛੀ ਫਿਰ ਕਿੰਨੇ ਕੰਟਰੀ 'ਚ ਆਉਂਦੇ ਤੇ ਕਦੋਂ, ਕਿਹੜੇ ਕਿਹੜੇ ਸੀਜ਼ਨ 'ਚ ਆਉਂਦੇ ਆ, ਕਿੰਨੇ?
ਇਹ ਸਰ ਨਵੰਬਰ 'ਚ ਆਏ ਆਉਣੇ ਸਟਾਰਟ ਹੋ ਜਾਂਦੇ ਆ ਅਤੇ ਮਾਰਚ ਤੱਕ ਇੱਥੇ ਰਹਿੰਦੇ ਆ। ਬਹੁਤ ਇੱਕ ਸੈਂਟਰ ਏਸ਼ੀਆ ਤੋਂ ਕਾਫੀ ਮਤਲਬ ਕੰਟਰੀਸ ਹੈ ਜਿੱਥੇ ਲਗਭਗ, ਜਿੱਦਾਂ ਇਹਨਾਂ ਨੇ ਸਰਵੇ ਕੀਤਾ ਸੀ, ਉੱਥੋਂ ਇਹਨਾਂ ਨੇ ਪੂਰਾ ਦੱਸਿਆ ਕਿ ਲਗਭਗ ਤੀਹ ਤੋਂ ਪੈਂਤੀ ਕੰਟਰੀਸ ਹੈ ਜਿੱਥੋਂ ਇਹ ਆਉਂਦੇ ਨੇ ਪੰਛੀ। ਇਹ ਫਿਰ ਤਿੰਨ ਚਾਰ ਮਹੀਨੇ ਇੱਥੇ ਸਟੇਅ ਕਰਨਾ, ਜਦੋਂ ਅੱਗੇ ਮਾਰਚ ਤੋਂ ਬਾਅਦ ਗਰਮੀ ਹੋਣੀ ਸਟਾਰਟ ਹੋਣੀ ਆ, ਫਿਰ ਇਹਨਾਂ ਨੇ ਵਾਪਸੀ ਕਰਨੀ ਆ। ਇੱਥੇ ਸਾਡੇ ਕੋਲ ਜਿੱਦਾਂ ਕਾਫੀ ਫੇਮਸ ਆ ਸਾਰਸ ਕਰੇਨ ਦਾ, ਦੋ ਪੇਅਰ ਇੱਥੇ ਆ। ਪਹਿਲਾਂ ਇੱਕ ਹੀ ਅਤੇ ਫਿਰ ਉਹਨਾਂ ਨੇ ਅੱਗੇ ਬਰੀਡਿੰਗ ਕੀਤੀ, ਹੁਣ ਦੋ ਪੇਅਰ ਹੋ ਗਏ ਆ, ਚਾਰ ਪੇਅਰ, ਚਾਰ ਹੋ ਗਏ ਟੋਟਲ। ਉਹ ਵੀ ਇੱਥੇ ਜ਼ਿਆਦਾਤਰ ਇੱਥੇ ਰਹਿੰਦੇ ਆ ਜਾਂ ਇੱਥੋਂ ਜਾਂਦੇ ਆ, ਛਾਲਾ ਪੱਤਣ ਵੀ ਜਾਂਦੇ ਆ, ਮਤਲਬ ਥੋੜ੍ਹਾ ਬਹੁਤਾ ਆਲੇ ਦੁਆਲੇ ਉਹ ਰਹਿੰਦੇ ਆ, ਬਾਕੀ ਤਕਰੀਬਨ ਉਹ ਇੱਥੇ ਹੀ ਰਹਿੰਦੇ ਆ।
ਉਹ ਜੋੜਾ ਇੱਥੇ ਰਹਿੰਦਾ? ਉਹ ਖਿੱਚ ਦਾ ਕੇਂਦਰ ਬਣਿਆ।
ਹਾਂ, ਜੋੜਾ 'ਚ। ਹਾਂਜੀ ਹਾਂਜੀ, ਉਹ ਕਾਫੀ ਟੂਰਿਸਟ ਆਉਂਦੇ ਆ, ਜ਼ਿਆਦਾਤਰ ਉਹਦੇ ਵੱਲੋਂ ਹੀ ਪੁੱਛਦੇ ਆ ਕਿ ਅਸੀਂ ਉਹੀ ਦੇਖਣਾ, ਉਹੀ ਦੇਖਣਾ, ਉਹ ਇੱਥੇ ਹੀ ਮਿਲੇਗਾ ਤੁਹਾਨੂੰ। ਹਾਂ।
ਹੋਰ ਕਿ ਮਤਲਬ ਪੰਛੀ ਲੋਕੀ ਕਿੱਦਾਂ ਦੇ ਇੰਟਰਸਟ ਨਾਲ ਵੇਖਣ ਆਉਂਦੇ ਆ ਜੀ?
ਬੱਚੇ ਕਾਫੀ ਸਕੂਲਾਂ ਦੇ ਜਿਹੜੇ ਉਹ ਖੁਸ਼ ਹੁੰਦੇ ਆ ਵੇਖ ਕੇ ਪੰਛੀ, ਮਾਈਗ੍ਰੇਟ ਬਰਡਸ। ਹੋਰ ਪੰਛੀ ਪ੍ਰੇਮੀ ਜਿਹੜੇ ਆ ਉਹ ਤਾਂ ਬਹੁਤ ਜ਼ਿਆਦਾ ਇੱਥੇ। ਉਹ ਤਾਂ ਕਈ ਵਾਰ ਇੱਦਾਂ ਹੁੰਦਾ ਕਿ ਸੱਤ ਵਜੇ ਹੀ ਆ ਗਏ ਇੱਥੇ। ਸਾਡੇ ਕੋਲ ਵਾਚ ਟਾਵਰ ਆ, ਉੱਥੇ ਉਹਨਾਂ ਨੇ ਆਪਣਾ ਰੱਖਿਆ ਹੁੰਦਾ ਕੈਮਰਾ, ਦੂਰਬੀਨ ਉਹਨਾਂ ਨੇ ਆਪਣੀ ਲਿਆਂਦੀ ਹੁੰਦੀ। ਉਹ ਆਪਣੇ ਲੈਵਲ 'ਤੇ ਬੜਾ ਬਹੁਤ ਵਧੀਆ ਇੰਜੋਏ ਕਰਦੇ ਆ ਕਿ ਇੱਕ ਇੱਕ ਸ਼ਾਂਤੀ ਦਾ ਮਾਹੌਲ ਹੁੰਦਾ ਆ। ਕਾਫੀ ਇੰਟਰਸਟਡ ਲੋਕ ਜਿਹੜੇ ਆ ਆਉਂਦੇ ਆ ਇੱਥੇ।
ਹੂੰ। ਸਿਆਲ ਫਿਰ ਖਿੱਚ ਦਾ ਕੇਂਦਰ ਬਣੇ ਨੇ।
ਹਾਂਜੀ ਹਾਂਜੀ, ਸਿਆਲ 'ਚ ਵੀ, ਗਰਮੀਆਂ 'ਚ ਵੀ। ਸਾਡੇ ਕੋਲ ਆਡੀਟੋਰੀਅਮ ਹੈ, ਜੇ ਕੋਈ ਬੱਚੇ ਵਗੈਰਾ ਜਿੱਦਾਂ ਨੂੰ ਦੱਸ ਕੇ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਉੱਥੇ ਬਰਡਸ ਦੇ ਬਾਰੇ ਦੱਸੀਦਾ ਹੈ। ਸਾਡੇ ਕੋਲ ਹਾਲ ਆ, ਉੱਥੇ ਪੰਛੀਆਂ ਦੀਆਂ ਫੋਟੋਆਂ ਵਗੈਰਾ ਲਾਈਆਂ, ਉਹਨਾਂ ਬਾਰੇ ਲਿਖਿਆ ਆ ਅਤੇ ਕਾਫੀ ਕੁਛ ਸਾਨੂੰ ਉੱਥੇ ਆਡੀਟੋਰੀਅਮ 'ਚ ਵੀ ਵਿਖਾਉਣ ਲਈ।
ਹੂੰ।